ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿਣ ਵਾਲੇ ਸੁੱਖ ਰਤੀਏ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਅਕਸਰ ਹੀ ਆਪਣੇ ਕਿਸੇ ਨਵੇਂ ਤੋਂ ਨਵੇਂ ਵਿਵਾਦ ਦੇ ਨਾਲ Sukh Ratia ਚਰਚਾ ਦੇ ਵਿੱਚ ਰਹਿੰਦਾ ਹੈ ਤੇ ਪਿਛਲੇ ਦਿਨੀ ਉਹ ਇੰਡੀਆ ਲੈਵਲ ਸ਼ੋਅ ਦਾ ਵਿਨਰ ਵੀ ਬਣਿਆ ਹੈ, ਜਿਸ ਤੋਂ ਬਾਅਦ ਉਸ ਦੀ ਜਿੱਤ ਤੇ ਵੀ ਉਸ ਦੇ ਹੇਟਰਾਂ ਨੇ ਕਾਫੀ ਕਮੈਂਟ ਉਸ ਨੂੰ ਕੀਤੇ ਸਨ ਤੇ ਉਸ ਦੇ ਵੱਲੋਂ ਵੀ ਕਈ ਵੀਡੀਓਸ ਪਾ ਕੇ ਆਪਣੇ ਹੇਟਰਾਂ ਨੂੰ ਮੂੰਹ ਤੋੜਵੇਂ ਜਵਾਬ ਦਿੱਤੇ ਗਏ ਸਨ। ਤੇ ਬੀਤੇ ਦਿਨੀ ਉਸ ਦਾ Manjeet Kaur ਦੇ ਨਾਲ ਵੀ ਪੰਗਾ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੋਨਾਂ ਦਾ ਮੁੱਦਾ ਕਾਫੀ ਭਖਿਆ ਸੀ ਤੇ ਫਿਰ ਥੋੜ੍ਹੇ ਦਿਨ ਪਹਿਲਾਂ ਉਸ ਦੀ ਖੜ੍ਹੀ ਗੱਡੀ ਦਾ ਕਿਸੇ ਸ਼ਰਾਰਤੀ ਅਨਸਰ ਨੇ ਨੁਕਸਾਨ ਕਰ ਦਿੱਤਾ ਸੀ, ਜਿਸ ਤੋਂ ਬਾਅਦ ਸੁੱਖ ਰਤੀਏ ਨੇ ਲਾਈਵ ਹੋ ਕੇ ਆਪਣੇ ਹੇਟਰਾਂ ਖਿਲਾਫ ਭੜਾਸ ਕੱਢੀ ਸੀ ਤੇ ਸ਼ਰੇਆਮ ਕਿਹਾ ਸੀ ਕਿ ਜੋ ਵੀ ਦੇਖਣਾ ਚਾਹੁੰਦਾ ਹੈ ਸਿੱਧਾ ਆਓ, ਇੱਦਾਂ ਨੁਕਸਾਨ ਕਰਨ ਦਾ ਕੀ ਫਾਇਦਾ। ਤੇ ਉੱਥੇ ਹੀ ਉਸਨੇ ਆਪਣੇ ਹੇਟਰਾਂ ਨੂੰ ਮੂੰਹ ਤੋੜਵੇਂ ਜਵਾਬ ਦਿੱਤੇ ਸਨ। ਹੁਣ ਉਸਨੇ ਇੱਕ ਫੋਟੋ ਸ਼ੇਅਰ ਕੀਤੀ ਹੈ, ਜਿਸ ਤੋਂ ਬਾਅਦ ਉਹ ਇੱਕ ਵਾਰ ਫਿਰ ਟਰੋਲ ਹੋ ਰਿਹਾ ਹੈ। ਉਸਨੇ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਸ਼ਕਲ ਸਵਾਰਨ ਤੋਂ ਜ਼ਿਆਦਾ ਮੈਂ ਕਿਰਦਾਰ ਸਵਾਰਿਆ ਏ, ਇਹ ਮੈਨੂੰ ਕਦੇ ਇਹ ਨਾ ਕਹਿ ਕਿ ਤੇਰੇ ਜਿਹੇ ਬਹੁਤ ਮਿਲਣੇ ਆ। ਬਾਕੀ ਤੁਸੀਂ ਫੋਟੋ ਵੀ ਦੇਖ ਸਕਦੇ ਹੋ, ਜਿਸ ਤੋਂ ਬਾਅਦ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਉਸਨੇ ਸਿੱਧਾ ਟਾਰਗੇਟ ਆਪਣੇ ਹੇਟਰਾਂ ਨੂੰ ਕੀਤਾ ਹੈ ਤੇ ਇਸ ਪੋਸਟ ਤੋਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ, ਕਿਉਂਕਿ ਹੇਟਰ ਵੀ ਕਿਹੜੇ ਹਨ ਇਹ ਸਾਰੇ ਤੁਸੀਂ ਵੀ ਜਾਣਦੇ ਹੀ ਹੋ। ਤੇ ਇਸ ਪੋਸਟ ਦੇ ਸ਼ੇਅਰ ਕਰਨ ਤੋਂ ਬਾਅਦ Sukh Ratia ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਿਆ ਹੈ, ਕਿਉਂਕਿ ਅਕਸਰ ਵਿਵਾਦਾਂ ਦੇ ਵਿੱਚ ਰਹਿਣਾ ਉਸ ਲਈ ਆਮ ਗੱਲ ਹੈ। ਤੇ ਅੱਜ ਕੱਲ੍ਹ Sukh Ratia Bombay ਘੁੰਮ ਰਿਹਾ ਹੈ ਤੇ ਉਸਨੇ ਸ਼ੋਅ ਵੀ ਉੱਥੇ ਹੀ ਵਿਨਰ ਕੀਤਾ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।